ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਬਰਥ ਰਾਈਟ ਸਿਟੀਜ਼ਨਸ਼ਿਪ ਆਦੇਸ਼ ਨੂੰ ਲਾਗੂ ਕਰਨ ਦੇ ਲਈ ਪਾਸਪੋਰਟ ਅਤੇ social ਸਿਕਿਉਰਿਟੀ ਨਿਯਮਾਂ ਦੇ ਵਿੱਚ ਕੁਝ ਬਦਲਾਅ ਕੀਤੇ ਗਏ ਨੇ, ਜਿਸ ਦੇ ਨਾਲ ਬੱਚਿਆਂ ਦੇ ਮਾਪਿਆਂ ਦੀ ਮੁਸ਼ਕਿਲ ਵਧਣ ਵਾਲੀ ਹੈ, ਕਿਉਂਕਿ ਹੁਣ ਬੱਚਿਆਂ ਦੇ ਲਈ ਪਾਸਪੋਰਟ ਦੀ ਅਰਜ਼ੀ ਤੇ social ਸਿਕਿਉਰਿਟੀ ਨੰਬਰ ਲੈਣ ਤੋਂ ਪਹਿਲਾਂ ਮਾਪਿਆਂ ਨੂੰ ਆਪਣਾ immigration ਸਟੇਟਸ ਦੱਸਣਾ ਪਵੇਗਾ, ਜਿਸ ਦੇ ਨਾਲ ਸਮੱਸਿਆ ਹੋਰ ਗੁੰਝਲਦਾਰ ਹੋ ਸਕਦੀ ਹੈ। ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ ਉਹ ਕਿਹੜੇ ਦਸਤਾਵੇਜ਼ ਨੇ ਜਿਨ੍ਹਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਨਵੇਂ ਦਸਤਾਵੇਜ਼ਾਂ ਦਾ ਖੁਲਾਸਾ ਟਰੰਪ ਪ੍ਰਸ਼ਾਸਨ ਨੇ ਬਰਥ ਰਾਈਟ ਸਿਟੀਜ਼ਨਸ਼ਿਪ ਨੂੰ ਖਤਮ ਕਰਨ ਦੀ ਵਿਵਾਦਪੂਰਨ ਫੈਸਲੇ ਨੂੰ ਲਾਗੂ ਕਰਨ ਦੇ ਲਈ ਜਾਰੀ ਕੀਤੇ ਨੇ। ਇਹ ਦਸਤਾਵੇਜ਼ ਦਰਸਾਉਂਦੇ ਨੇ ਕਿ ਪਾਸਪੋਰਟ ਅਤੇ social ਸਿਕਿਉਰਿਟੀ ਨੰਬਰ ਜਾਰੀ ਕਰਨ ਦੇ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਕੀਤੇ ਜਾਣਗੇ, ਜਿਸ ਦੇ ਨਾਲ ਅਮਰੀਕਾ ਦੇ ਵਿੱਚ ਪੈਦਾ ਹੋਣ ਵਾਲੇ ਬੱਚਿਆਂ ਦੀ ਨਾਗਰਿਕਤਾ ਨੂੰ ਪਰਿਭਾਸ਼ਿਤ ਕਰਨ ਵਾਲੀਆਂ ਸਦੀਆਂ ਪੁਰਾਣੀਆਂ ਪਰੰਪਰਾਵਾਂ ਨੂੰ ਬਦਲਿਆ ਜਾਵੇਗਾ। ਹਾਲਾਂਕਿ ਇਸ ਆਦੇਸ਼ ਨੂੰ ਅਦਾਲਤਾਂ ਨੇ ਰੋਕ ਦਿੱਤਾ ਹੈ, ਪਰ ਇਹਨਾਂ ਦਸਤਾਵੇਜ਼ਾਂ ਨੇ immigration ਨੀਤੀਆਂ ਅਤੇ ਜਨਤਕ ਸੁਰੱਖਿਆ ਤੇ ਗੰਭੀਰ ਸਵਾਲ ਖੜ੍ਹੇ ਕਰ ਦਿੱਤੇ ਨੇ। ਨਵੇਂ ਜਾਰੀ ਕੀਤੇ ਗਏ ਦਸਤਾਵੇਜ਼ਾਂ ਦੇ ਮੁਤਾਬਿਕ ਟਰੰਪ ਪ੍ਰਸ਼ਾਸਨ ਦਾ ਐਗਜ਼ੈਕਟਿਵ ਆਰਡਰ, ਜਿਸ ਦਾ ਨਾਮ Protection the Meaning and Value of American Citizenship ਹੈ, ਇਸ ਦੇ ਵਿੱਚ 20 ਜਨਵਰੀ ਨੂੰ ਸੋਧ ਕੀਤੀ ਗਈ। ਇਸ ਆਦੇਸ਼ ਦੇ ਪਿੱਛੇ ਮੁੱਖ ਮਕਸਦ ਅਮਰੀਕੀ ਧਰਤੀ ਤੇ ਪੈਦਾ ਹੋਣ ਵਾਲੇ ਉਹਨਾਂ ਬੱਚਿਆਂ ਨੂੰ ਨਾਗਰਿਕਤਾ ਦੇ ਦਸਤਾਵੇਜ਼ ਜਾਰੀ ਨਾ ਕਰਨਾ ਹੈ, ਜਿਨ੍ਹਾਂ ਦੇ ਮਾਪੇ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਜਾਂ ਫਿਰ ਕਾਨੂੰਨੀ ਤੌਰ ਤੇ ਹਲੇ ਕੱਚੇ ਨਾਗਰਿਕ ਨੇ। ਇਹ ਦਸਤਾਵੇਜ਼ ਅਮਰੀਕੀ ਸੁਪਰੀਮ ਕੋਰਟ ਦੇ ਪਿਛਲੇ ਮਹੀਨੇ ਦੇ ਇੱਕ ਫੈਸਲੇ ਦੇ ਨਤੀਜੇ ਵਜੋਂ ਸਾਹਮਣੇ ਆਏ ਨੇ, ਜਿਸ ਨੇ ਪ੍ਰਸ਼ਾਸਨ ਨੂੰ ਇਸ ਯੋਜਨਾ ਨੂੰ ਅੱਗੇ ਵਧਾਉਣ ਦੀ ਇਜਾਜ਼ਤ ਦਿੱਤੀ ਸੀ। ਹਾਲਾਂਕਿ ਇਸ ਨੂੰ ਫਿਰ ਤੋਂ ਹੁਣ ਰੋਕ ਦਿੱਤਾ ਗਿਆ ਹੈ। ਨਵੇਂ ਦਸਤਾਵੇਜ਼ਾਂ ਦੇ ਵਿੱਚ State Department and Social Security Administration ਨੇ ਕੁਝ ਹਿਦਾਇਤਾਂ ਜਾਰੀ ਕੀਤੀਆਂ ਨੇ, ਜਿਵੇਂ ਕਿ ਅਮਰੀਕੀ ਪਾਸਪੋਰਟ ਦੇ ਲਈ ਅਰਜ਼ੀਆਂ ਦੇਣਾ। ਸਟੇਟ ਡਿਪਾਰਟਮੈਂਟ ਦੇ 3 ਪੰਨਿਆਂ ਵਾਲੇ ਇੱਕ ਦਸਤਾਵੇਜ਼ ਦੇ ਮੁਤਾਬਿਕ ਨਵਜੰਮੇ ਬੱਚਿਆਂ ਦੇ ਮਾਪਿਆਂ ਨੂੰ ਪਾਸਪੋਰਟ ਅਰਜ਼ੀ ਪ੍ਰਕਿਰਿਆ ਦੇ ਵਿੱਚ ਆਪਣੀ ਨਾਗਰਿਕਤਾ ਜਾਂ ਫਿਰ immigration ਸਟੇਟਸ ਦੇ ਬਾਰੇ ਸਾਰੀ ਜਾਣਕਾਰੀ ਦੇਣੀ ਪਵੇਗੀ। ਇਹ ਜਾਣਕਾਰੀ ਇਹ ਤੈਅ ਕਰਨ ਲਈ ਜ਼ਰੂਰੀ ਹੋਵੇਗੀ ਕਿ ਅਰਜ਼ੀਕਰਤਾ ਅਮਰੀਕੀ ਨਾਗਰਿਕ ਹਨ ਜਾਂ ਫਿਰ ਨਹੀਂ। ਦੂਸਰਾ, social ਸਿਕਿਉਰਿਟੀ ਨੰਬਰ। ਸਦੀਆਂ ਤੋਂ ਹੀ ਮਾਪੇ ਹਸਪਤਾਲ ਦੇ ਵਿੱਚ ਜਨਮ ਰਜਿਸਟ੍ਰੇਸ਼ਨ ਪ੍ਰਕਿਰਿਆ ਦੇ ਦੌਰਾਨ ਆਪਣੇ ਬੱਚਿਆਂ ਦੇ ਲਈ social ਸਿਕਿਉਰਿਟੀ ਨੰਬਰ ਪ੍ਰਾਪਤ ਕਰ ਸਕਦੇ ਸੀ, ਪਰ ਹੁਣ ਨਵੀਆਂ ਹਿਦਾਇਤਾਂ ਦੇ ਮੁਤਾਬਿਕ ਏਜੰਸੀ ਪਹਿਲਾਂ ਬੱਚਿਆਂ ਦੇ ਮਾਪਿਆਂ ਦੀ immigration ਸਟੇਟਸ ਦੀ ਜਾਂਚ ਕਰੇਗੀ, ਫਿਰ ਹੀ ਬੱਚੇ ਨੂੰ social ਸਿਕਿਉਰਿਟੀ ਨੰਬਰ ਜਾਰੀ ਹੋਵੇਗਾ। ਪਰ ਜੇਕਰ ਇਸ ਜਾਂਚ ਵਿੱਚੋਂ ਪਾਸ ਹੋਣ ਤੇ ਮਾਪੇ ਅਸਫਲ ਰਹਿੰਦੇ ਨੇ ਤਾਂ ਉਹਨਾਂ ਨੂੰ ਹੋਰ ਆਪਸ਼ਨਸ ਲੱਭਣੇ ਪੈਣਗੇ।
Department of homeland security the US Citizenship and Immigration Services ਦੇ ਇੱਕ 4 ਪੰਨਿਆਂ ਦੇ ਮੈਮੋਰੈਂਡਮ ਦੇ ਮੁਤਾਬਿਕ ਅਸਾਈਲੀਜ਼ ਅਤੇ ਸ਼ਰਨਾਰਥੀਆਂ ਦੇ ਬੱਚਿਆਂ ਨੂੰ ਇਸ ਨੀਤੀ ਤੋਂ ਛੋਟ ਦਿੱਤੀ ਜਾਵੇਗੀ। ਉਧਰ ਪ੍ਰਵਾਸੀ ਅਧਿਕਾਰ ਸੰਗਠਨਾਂ ਨੇ ਚੇਤਾਵਨੀ ਦਿੱਤੀ ਸੀ ਕਿ ਇਹ ਆਦੇਸ਼ ਅਮਰੀਕੀ ਨਾਗਰਿਕ ਮਾਪਿਆਂ ਸਣੇ ਸਾਰੇ ਮਾਪਿਆਂ ਨੂੰ ਆਪਣੀ immigration ਸਟੇਟਸ ਸਾਬਤ ਕਰਨ ਦੇ ਲਈ ਮਜਬੂਰ ਕਰੇਗਾ, ਜਿਸ ਦੇ ਨਾਲ ਪ੍ਰਕਿਰਿਆ ਵਧੇਰੇ ਗੁੰਝਲਦਾਰ ਤੇ ਮਹਿੰਗੀ ਹੋ ਸਕਦੀ ਹੈ ਤੇ ਇਸ ਦੇ ਵਿੱਚ ਸਮਾਂ ਵੀ ਲੱਗ ਸਕਦਾ ਹੈ। ਇਸ ਆਦੇਸ਼ ਨੂੰ ਅਮਰੀਕੀ ਸੰਵਿਧਾਨ ਦੀ 14ਵੀਂ ਸੋਧ ਦੀ ਉਲੰਘਣਾ ਮੰਨਿਆ ਜਾ ਰਿਹਾ ਹੈ, ਜੋ ਅਮਰੀਕੀ ਧਰਤੀ ਤੇ ਪੈਦਾ ਹੋਣ ਵਾਲੇ ਸਾਰੇ ਵਿਅਕਤੀਆਂ ਨੂੰ ਨਾਗਰਿਕਤਾ ਦੀ ਗਰੰਟੀ ਦਿੰਦਾ ਹੈ। ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਅਤੇ ਅਸਾਈਲਮ ਸੀਕਰ ਐਡਵੋਕੇਸੀ ਪ੍ਰੋਜੈਕਟ ਵਰਗੇ ਸੰਗਠਨਾਂ ਨੇ ਇਸ ਆਦੇਸ਼ ਨੂੰ ਅਦਾਲਤ ਦੇ ਵਿੱਚ ਚੁਣੌਤੀ ਦੇ ਦਿੱਤੀ ਹੈ। ਨਿਊ ਹੈਂਪਸ਼ਾਇਰ ਦੇ ਵਿੱਚ ਇੱਕ ਫੈਡਰਲ ਜੱਜ ਨੇ ICLU ਦੀ ਅਪੀਲ ਨੂੰ ਸੁਣਦੇ ਹੋਏ ਇਸ ਆਦੇਸ਼ ਨੂੰ ਰੋਕ ਦਿੱਤਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸਰਕਾਰ ਦੇ ਇਹਨਾਂ ਨਿਯਮਾਂ ਦੇ ਪਿੱਛੇ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਨਿਸ਼ਾਨਾ ਬਣਾਉਣ ਦੀ ਮਨਸ਼ਾ ਹੈ। ਸਰਕਾਰ ਗੈਰ ਅਮਰੀਕੀ ਮਾਪਿਆਂ ਦੇ ਬੱਚਿਆਂ ਤੋਂ ਅਮਰੀਕੀ ਹੋਣ ਦਾ ਸੁਭਾਗ ਖੋਹਣਾ ਚਾਹੁੰਦੀ ਹੈ, ਜੋ ਅਮਰੀਕੀ ਸੰਵਿਧਾਨ ਦੀ ਸਿੱਧੇ-ਸਿੱਧੇ ਉਲੰਘਣਾ ਹੈ। ਪ੍ਰਵਾਸੀਆਂ ਤੇ ਹੋਰ ਮਨੁੱਖੀ ਸੰਗਠਨ ਇਹ ਕਹਿ ਰਹੇ ਨੇ ਕਿ ਨਾਗਰਿਕਤਾ ਦੇ ਨਾਮ ਤੇ ਨਿਯਮ ਬਦਲਣ ਦਾ ਹੱਕ ਸਿਰਫ ਤੇ ਸਿਰਫ ਸੰਵਿਧਾਨਿਕ ਸੋਧ ਦੇ ਨਾਲ ਹੀ ਸੰਭਵ ਹੋ ਸਕਦਾ ਹੈ ਤੇ ਇਸ ਦੇ ਲਈ ਅਮਰੀਕੀ ਕਾਂਗਰਸ ਦੇ 2/3 ਤੇ ਸੂਬੇ ਦੀਆਂ 3/4 ਵਿਧਾਨ ਸਭਾਵਾਂ ਦੀ ਮਨਜ਼ੂਰੀ ਦੀ ਜ਼ਰੂਰਤ ਹੁੰਦੀ ਹੈ। ਇਹ ਨੀਤੀ ਲਾਗੂ ਕਰਨਾ ਇੰਨਾ ਆਸਾਨ ਵੀ ਨਹੀਂ। ਨਵੇਂ ਨਿਯਮ ਦੇ ਨਾਲ ਹਰ ਨਵਜੰਮੇ ਬੱਚੇ ਦੀ ਨਾਗਰਿਕਤਾ ਦੀ ਜਾਂਚ ਲਈ ਇੱਕ ਨਵੀਂ ਫੈਡਰਲ ਪ੍ਰਣਾਲੀ ਬਣਾਉਣ ਦੀ ਜ਼ਰੂਰਤ ਹੋਵੇਗੀ, ਜੋ ਕਿ ਮਹਿੰਗੀ ਤੇ ਜਟਿਲ ਹੋ ਸਕਦੀ ਹੈ। ਜਨਤਕ ਸੇਵਾਵਾਂ ਤੇ ਅਸਰ ਪੈ ਸਕਦਾ ਹੈ। ਜੇਕਰ ਬੱਚਿਆਂ ਨੂੰ social ਸਿਕਿਉਰਿਟੀ ਨੰਬਰ ਜਾਂ ਫਿਰ ਪਾਸਪੋਰਟ ਨਹੀਂ ਮਿਲਦੇ, ਤਾਂ ਉਹ ਸਿਹਤ ਸੰਭਾਲ ਤੇ ਸਮਾਜਿਕ ਸੁਰੱਖਿਆ ਪ੍ਰੋਗਰਾਮਸ ਤੋਂ ਵਾਂਝੇ ਰਹਿ ਸਕਦੇ ਨੇ। ਤੀਸਰਾ, ਸਮਾਜਿਕ ਤਣਾਅ। ਇਹ ਨੀਤੀ ਪ੍ਰਵਾਸੀ ਭਾਈਚਾਰਿਆਂ ਦੇ ਵਿੱਚ ਡਰ ਪੈਦਾ ਕਰ ਰਹੀ ਹੈ ਅਤੇ ਸਕੂਲਾਂ ਦੇ ਵਿੱਚ ਵੀ ਨਵੀਆਂ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਨੇ, ਜੋ ਕਿ ਪ੍ਰਵਾਸੀ ਪਰਿਵਾਰਾਂ ਨੂੰ ਨਿਸ਼ਾਨਾ ਬਣਾ ਸਕਦੀਆਂ ਨੇ। ਟਰੰਪ ਦਾ ਬਰਥ ਰਾਈਟ ਸਿਟੀਜ਼ਨਸ਼ਿਪ ਆਦੇਸ਼ ਅਮਰੀਕੀ ਸੰਵਿਧਾਨ ਤੇ ਸਮਾਜਿਕ ਢਾਂਚੇ ਤੇ ਡੂੰਘਾ ਅਸਰ ਪਾ ਸਕਦਾ ਹੈ। ਹਾਲਾਂਕਿ ਅਦਾਲਤੀ ਰੋਕਾਂ ਦੇ ਕਾਰਨ ਅਜੇ ਇਹ ਅਮਲ ਦੇ ਵਿੱਚ ਨਹੀਂ ਆਇਆ, ਪਰ ਨਵੇਂ ਦਸਤਾਵੇਜ਼ਾਂ ਨੇ ਜ਼ਰੂਰ ਮਾਪਿਆਂ ਦੇ ਵਿੱਚ ਚਿੰਤਾ ਪਾ ਦਿੱਤੀ ਹੈ। ਮਾਪੇ ਸੋਚ ਰਹੇ ਨੇ ਕਿ ਅਮਰੀਕਾ ਵਿੱਚ ਉਹਨਾਂ ਦੇ ਬੱਚਿਆਂ ਦਾ ਭਵਿੱਖ ਹੁਣ ਕੀ ਹੋਵੇਗਾ। ਸਵਾਲ ਇੱਥੇ ਇਹ ਵੀ ਹੈ ਕਿ ਜੇਕਰ ਅਮਰੀਕਾ ਵਿੱਚ ਪੈਦਾ ਹੋਏ ਬੱਚੇ ਅਮਰੀਕਾ ਦੇ ਨਹੀਂ, ਤਾਂ ਫਿਰ ਉਹ ਕਿਸ ਮੁਲਕ ਦੇ ਨਾਗਰਿਕ ਹੋਣਗੇ? ਮਾਪਿਆਂ ਦੀ ਚਿੰਤਾ ਵਧਣਾ ਲਾਜ਼ਮੀ ਹੈ। ਪ੍ਰਵਾਸੀ ਅਧਿਕਾਰ ਸੰਗਠਨ ਤੇ ਕਾਨੂੰਨੀ ਮਾਹਰ ਇਸ ਨੂੰ ਅਸੰਵਿਧਾਨਿਕ ਦੱਸਦੇ ਹੋਏ ਇਸ ਦੇ ਵਿਰੁੱਧ ਲੜਾਈ ਜਾਰੀ ਰੱਖਣ ਦੀ ਅਪੀਲ ਕਰ ਰਹੇ ਨੇ।